ਇਹ ਰਾਸਤਾ ਤੋਂ ਪਹਿਲਾਂ ਸਾਰਿਆਂ ਦਾ ਸਾਡੀ ਸਤਿਕਾਰਯੋਗ ਬਬਲੇ ਸਾਹਿਬ ਇੱਥੇ ਪਹੁੰਚੇ ਨੇ ਤੇ ਮੇਰੇ ਪ੍ਰੈਸ ਵਾਲੇ ਵੀਰ ਪਹੁੰਚੇ ਨੇ ਉਹਨਾਂ ਦਾ ਮੁਹੱਲਾ ਨਿਵਾਸੀਆਂ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡਾ ਅੱਜ ਪੱਕੇ ਤੁਸੀਂ ਜਾਣਨ ਵਾਸਤੇ ਇੱਥੇ ਆਏ ਹੋ ਤੁਹਾਡੀ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚੂਗੀ ਸਾਨੂੰ ਕੀ ਤਕਲੀਫਾਂ ਮੁਹੱਲਾ ਨਿਵਾਸੀਆਂ ਨੂੰ ਪਹਿਲੀ ਗੱਲ ਤਾਂ ਇਹ ਜਿਹੜਾ ਮਸਲਾ ਸੀਗਾ ਜੀ ਗਲੀ ਦਾ ਕਿਸੇ ਵਕੀਲ ਸਾਹਿਬਾਨਾਂ ਦਾ ਜਾਂ ਐਮਐਲਏ ਸਾਹਿਬ ਦਾ ਮਸਲਾ ਨਹੀਂ ਸੀ ਬੜੀ ਨਾਰਮਲ ਜੀ ਇੱਕ ਗੱਲ ਸੀ ਹਰਪ੍ਰਜਨ ਸਿੰਘ ਨਾਮ ਦਾ ਵਿਅਕਤੀ ਜੋ ਸਾਡੇ ਕਲੋਨੀ ਦਾ ਇੱਕ ਵਾਸੀ ਹੈ ਇੱਥੇ ਹੀ ਰਹਿ ਰਿਹਾ ਵਾ ਔਰ ਉਹਨੇ ਇੱਕ ਪਲਾਟ ਆ ਉਹਦਾ ਜੀ ਇੱਥੇ 37 ਗਾ ਜਗਾ ਨਾਲ ਹੀ ਤੁਸੀਂ ਦੇਖ ਰਹੇ ਹੋਵਗੇ 37 ਗਾ ਜਗ ਫਰੈਂਡਸ ਕਲੋਨੀ ਦੀ ਜਗਾ 7 ਫੁੱਟ ਫਰੰਟ ਦੇ ਨਾਲ ਉਹਦੇ ਕੋਲ ਇੱਕ ਪਲਾਟ ਆ ਜੀ ਇਹ ਪਲਾਟ ਆ ਜੀ ਇਹ ਆਵਲਾ 37 ਗਾ 7 ਫੁੱਟ ਦਾ ਫਰੰਟ ਆ 37 ਗਾ ਜਗਾ ਇਹਨੇ ਮਹਿੰਗੀ ਕੀਮਤ ਤੇ ਪਲਾਟ ਨੂੰ ਖਰੀਦਿਆ ਜੀ 10 ਲੱਖ ਕਹਿ ਰਹੇ ਨੇ ਵੀ ਕੀਮਤ ਨਾਲੇ 37 ਗਾ ਜਗਾ ਖਰੀਦੀ ਉਹਦਾ ਕਾਰਨ ਕੀ ਸੀਗਾ ਜੀ ਇੱਥੇ ਚੱਕ ਬੇਲਾ ਸਿੰਘ ਵਾਲਾ ਇੱਕ ਲੱਗਦੀ ਹੈ ਕਲੋਨੀ ਜੀ ਜਿਹੜੀ ਪੂਰੀ ਕਲੋਨੀ ਆ ਸਾਰੀ ਇਹ ਮਤਲਬ ਕਿ 11500 ਗਾ ਜੀ ਗਜਨੀ ਹੋਟਲ ਦੇ ਨਾਲ ਹੀ ਇਹਦੀ ਗਲੀ ਲੱਗਦੀ ਆ ਸਾਡੀਆਂ ਗਲੀਆਂ ਫਰੈਂਡਸ ਕਲੋਨੀ ਦੇ ਮੁੱਢਲੇ ਮਾਲਕ ਨੇ ਸਾਨੂੰ ਇਹ ਗਲੀਆਂ ਬੰਦ ਕਰਕੇ ਦਿੱਤੀਆਂ ਸੀ 5-5 ਫੁੱਟ ਦੀਵਾਰ ਸੀ ਪਿੱਛੇ ਸਾਡੀ ਏਸੀ ਗਲੀ ਦੀ ਪਰਲੀ ਸਾਈਡ ਤੁਸੀਂ ਦੇਖੋਗੇ ਉਧਰ ਵੀ ਦੀਵਾਰ ਹੋਈ ਆ ਔਰ ਇਹ ਗਲੀਆਂ ਇਸ ਹਰਪਾਜਨ ਸਿੰਘ ਦੇ ਨਾਮ ਦੇ ਮੁਨਸ਼ੀ ਨੇ ਸਰ ਇਹ ਜਗ੍ਹਾ ਦੀ ਇਹ ਮਤਲਬ ਬਿਆਨਨਾ ਕੀਤਾ 2021 ਚ ਗਲੀ ਮਤਲਬ ਗੱਲ ਚੱਲੀ ਐ ਇਸ ਗਲੀ ਦੀ ਤੇ ਸਾਡੇ ਮਹੱਲਾ ਨਿਵਾਸੀਆਂ ਨੇ ਮਨਾ ਕਰਤਾ ਕਿ ਅਸੀਂ 20 ਫੁੱਟ ਵਾਲੀ ਗਲੀ ਸਾਡੀ ਬੰਦ ਹੀ ਰਹਿਣ ਦਵਾਵਾਂਗੇ ਠੀਕ ਆ ਜੀ ਇਸ ਤੋਂ ਪਹਿਲਾਂ ਇਸ ਜਗ੍ਹਾ ਦਾ ਬਿਆਨ ਕਰਮ ਤੋਂ ਪਹਿਲੇ ਇਸ ਨੇ 37 ਗੱਜਾ ਜਗ੍ਹਾ ਖਰੀਦੀ ਇਹਦੀ ਆਰਚ ਇਹ ਸਾਡੇ ਵਾਲੀ ਗਲੀ ਜੀ ਤੋੜਨ ਦੀ ਇਹਨੇ ਕੋਸ਼ਿਸ਼ ਕੀਤੀ ਔਰ ਜਿਹੜੇ ਬਾਰ-ਬਾਰ ਵਕੀਲ ਸਾਹਿਬਾਨ ਕਹਿ ਰਹੇ ਕਿ ਅਸੀਂ ਕੋਰ ਦੇ ਉਲੰਘਣਾ ਕੀਤੀ ਸਾਡੇ ਜਿਹੜੇ ਮੁਹੱਲੇ ਵਾਲੇ ਨੇ ਜੀ ਇਹਨਾਂ ਨੇ ਕੋਈ ਲੰਗਣਾ ਨਹੀਂ ਕੀਤੀ ਸਾਡੇ ਮੁਹੱਲੇ ਵੱਲੋਂ ਹੀ ਈਸ਼ਵਰ ਦਾਦੀ ਉਹਨਾਂ ਵੱਲੋਂ ਕੇਸ ਲਾਇਆ ਗਿਆ ਸੀ ਇਸ ਮੁਹੱਲੇ ਤੇ ਸਾਡੀ ਸਟੇਟਸ ਕੋ ਸੀ ਕਿ ਇਸ ਗਲੀ ਨੂੰ ਐਜ਼ ਇਟ ਰਹਿਣ ਦਿੱਤਾ ਜਾਵੇ ਇਹਨੂੰ ਛੇੜਖਾਣੀ ਨਾ ਕੀਤੀ ਜਾਵੇ ਇਹ ਸਟੇਟਸ ਤੋਂ ਹੋਣ ਦੇ ਬਾਵਜੂਦ ਵੀ ਰੁਪਾਜਨ ਸਿੰਘ ਨੇ ਇਹ ਗਲੀ ਤੋੜੀ ਵਕੀਲ ਸਹਿਬਾਨਾ ਨੇ ਆ ਕੇ 35 40 ਵਕੀਲ ਇੱਥੇ ਆਏ ਉਹਨਾਂ ਨੇ ਸਾਡੀ ਦੀਵਾਰ ਨੂੰ ਇਹਨੂੰ ਤੋੜਿਆ ਜੀ ਪਿੱਛੇ ਤੁਸੀਂ ਮੌਕਾ ਦੇਖ ਹੀ ਰਹੇ ਹੋਗੇ ਵੀ ਦੀਵਾਰ ਟੁੱਟੀ ਹੋਈ ਆ ਤੁਸੀਂ ਆਪਣੀ ਵੀਡੀਓ ਕਵਰੇਜ ਸਰ ਦੇਖ ਹੀ ਰਹੇ ਹੋਗੇ ਇਸ ਦਾ ਮੇਨ ਮਕਸਦ ਇਹ ਵੀ ਪੁੱਛ ਰਹੇ ਨੇ ਕਿ ਇਹਦਾ ਮਕਸਦ ਕੀ ਆ ਇਹਦਾ ਇਹਨੇ ਵਕੀਲਾਂ ਨੂੰ ਆ ਕਿਉਂ ਇੱਥੇ ਆਣਾ ਪਿਆ ਇਸ ਜਗ੍ਹਾ ਦੇ ਨਾਲ ਹੀ ਸਰ 1000 ਗਾਇਦਾ ਇੱਕ ਬਿਆਨਾ ਹੋਰ ਹੋਇਆ ਹੋਇਆ ਉਹ ਵਕੀਲ ਸਹਿਬਾਨਾ ਨੇ ਕੀਤਾ ਹੋਇਆ ਜੀ ਇਸੇ ਤਰ੍ਹਾਂ ਸਾਡੀ ਗਲੀ ਦਾ ਦੂਸਰੀ ਸਾਈਡ ਤੁਹਾਨੂੰ ਦਿਖਾਵਾਂਗੇ ਮੌਕਾ ਉੱਥੇ ਵੀ 6 ਫੁੱਟ ਦੀ 7 ਫੁੱਟ ਦੀ ਦੀਵਾਰ ਹੋਈ ਆ ਉੱਥੇ ਵੀ ਕਿਸੇ ਵਕੀਲਾ ਨੇ ਬਿਆਨਨਾ ਕੀਤਾ ਹੋਇਆ ਜੀ ਹਜ਼ਾਰ ਗਾਇਦਾ सुरेंद्र ਸਿੰਘ ਰਾਣਾ ਤੇ ਉਹਦੇ ਬ੍ਰਦਰ ਵੱਲੋਂ ਬਿਆਨਨਾ ਹੋਇਆ ਜਦੋਂ ਇਹ ਜਿਹੜੇ ਮਾਲਕ ਨੇ ਜੀ ਰਿਸਟਰੀ ਗਰਾਉਂਡ ਨਹੀਂ ਗਏ ਇਹਨਾਂ ਨੇ ਲਿਖੇ ਨਹੀਂ ਦਿੱਤਾ ਕਿ ਅਸੀਂ ਗਲੀ ਲਿਖੇ ਨਹੀਂ ਦੇ ਸਕਦੇ ਫਰੈਂਜ਼ ਕੋਲੋਨੀ ਦਾ ਅਲੱਗ ਰਕਬਾ ਆ ਔਰ ਸਾਡਾ ਚੱਕਬੇਲਾ ਸਿੰਘ ਵਾਲੇ ਦੀ ਅਲੱਗ ਹੀ ਇੱਕ ਰਕਬਾ ਵਾ ਸਾਡਾ ਇਸ ਗਲੀ ਦਾ ਕੋਈ ਮਤਲਬ ਨਹੀਂ ਤਾਂ ਇਹਨਾਂ ਨੇ ਕੋਰਟ ਰਾਹੀਂ ਡਿਗਰੀ ਕਰਾ ਲਈ ਇਸੇ ਤਰ੍ਹਾਂ ਹੀ ਜਿਹੜੇ ਹੋਰ ਵਕੀਲਾ ਨੇ ਬਿਆਨਨਾ ਕੀਤਾ ਹੋਇਆ ਜੀ ਉਹ ਵੀ ਇਸੇ ਤਰ੍ਹਾਂ ਬਿਆਨਾ ਹੋਇਆ ਹੋਇਆ ਜੀ ਉਹ ਵੀ ਕੋਲ ਰਾਈ ਡਿਗਰੀ ਕਰਾਉਣਗੇ ਕਿਉਂਕਿ ਮਾਲਕ ਨੇ ਉਹ ਲਿਖੇ ਨਹੀਂ ਦਿੰਦੇ ਜੀ ਪਹਿਲਾਂ ਵੀ ਡਿਗਰੀ ਕਰਾਉਣ ਦਾ ਕਾਰ ਉਹਨੂੰ ਪ੍ਰੈਸ਼ਰ ਰਾਈਜ਼ ਕੀਤਾ ਜਾ ਰਿਹਾ ਸੀ ਇਹ ਬੰਦੇ ਨੂੰ ਪਿਛਲੇ ਮਾਲਕ ਨੂੰ ਤੁਰਿੰਦਰ ਸਿੰਘ ਰਾਣੇ ਨੂੰ ਵੀ ਕਿ ਤੂੰ ਸਾਨੂੰ ਗਲੀ ਲਿਖ ਕੇ ਦੇ ਉਹ ਉਹ ਕਹਿ ਰਿਹਾ ਸੀ ਇਹਨਾਂ ਨੂੰ ਕਿ ਮੇਰਾ ਇਸ ਗਲੀ ਨਾਲ ਕੋਈ ਮਤਲਬ ਨਹੀਂ ਨਾ ਸਾਡਾ ਕੋਈ ਜੱਦੀ ਹੈ ਤੇ ਨਾ ਸੀ ਕਦੇ ਇਧਰੋਂ ਲੰਘੇ ਆ ਸਾਡਾ ਆਪਣੀ ਜ਼ਮੀਨ 'ਚ ਉਹ ਹੀ ਰਸਤਾ ਚੱਕ ਬੇਲਾ ਸਿੰਘ ਵਾਲੇ 'ਚੋਂ ਜਾਂਦਾ ਹੈ ਨਹੀਂ ਹੈਗੀ ਉਹਦਾ ਵੱਖਰਾ ਰਕਬਾ ਸਰ ਸਾਡਾ ਵੱਖਰਾ ਅਲੱਗਾ ਜੀ ਇਹਦਾ ਮਾਲਕ ਲੱਗ ਸੀ ਅਸੀਂ ਇਹ ਬਹੁਤ ਮਹਿੰਗੀ ਕੀਮਤ ਤੇ 플ੌਟ ਖਰੀਦੇ ਹੋਣ ਜੀ 20 ਤੋਂ 25000 ਰੁਪਏ ਇਸ ਕਲੋਨੀ ਦਾ ਰੇਟ ਆ ਜਿਹੜਾ ਹਰਪਾਜਨ ਸਿੰਘ ਨੇ ਇੱਥੇ ਡਿਗਰੀ ਕਰਾਈ ਆ ਜੀ 261 ਕਰਾਈ ਦੀ ਪਿਛਲੀ ਜਗਾਹ ਦੀ ਇਹ 3600 ਰੁਪਏ ਰੇਟ ਨੂੰ ਇਹਦਾ ਬਿਆਨਾ ਹੋਇਆ ਸੀ ਜੀ ਕੋਟ ਰਾਈ ਇੱਥੇ ਡਿਗਰੀ ਹੋਈ ਹੁਣ ਤੁਸੀਂ ਇਹਦੇ ਪਿੱਛੇ ਵੀ ਕਿਸੇ ਦਾ ਹੋ ਹੋਹੀ ਰਾਜਨੀਤੀ ਆ ਜੀ ਕਿ ਇਹਨਾਂ ਦੇ ਕਲੋਨੀ ਕੱਟਣ ਦਾ ਮਕਸਦ ਆ ਹਰਪਾਜਨ ਸਿੰਘ ਦੇ ਨਾਂ ਦਾ ਵਿਅਕਤੀ ਸਰ ਪਹਿਲਾਂ ਵੀ ਇਹਦੇ ਇੱਕ 182 ਦਾ ਪੜਚਾ ਦਰਜ ਹੋਇਆ ਹੋਇਆ ਜੀ ਮਾਨ ਜੋ ਕੋਰਚੇ ਦਾ ਚੱਲ ਰਿਹਾ ਵਾ ਸਾਡੇ ਵੱਲੋਂ ਦਰਜ ਕਿਉਂਕਿ ਇਹ ਪਹਿਲਾਂ ਤੇ ਮੈਂ ਇਹੀ ਕਹਾਣੀ ਸੀ ਕਿ ਪਹਿਲਾਂ ਵੀ 플ੌਟ ਤੋਂ ਹੀ ਰਸਤਾ ਬਣਾ ਰਿਆ ਸੀ ਹੁਣ ਸਾਡੇ ਮਹੱਲੇ ਨਾਲ ਸੀ ਇਦਾਂ ਹੀ ਧੱਕਾ ਕੀਤਾ ਜਾ ਰਿਹਾ ਆਂ ਤੇ ਵਕੀਲ ਸਾਹਿਬਾਨਾ ਵੱਲੋਂ ਠੀਕ ਹੈ ਸਾਡੇ ਮਹੱਲੇ ਤੇ ਪੂਰਾ ਪ੍ਰੈਸ਼ਰ ਪਾਇਆ ਜਾ ਰਿਹਾ ਧਮਕਾਇਆ ਵੀ ਜਾ ਰਿਹਾ ਸਾਨੂੰ ਕਿ ਵੀ ਤੁਸੀਂ ਇਥੋਂ ਸਾਨੂੰ ਰਸਤਾ ਦਿੱਤਾ ਹੀ ਜਾਊਗਾ ਸੋ ਇਹ ਇੱਕ ਜਿਹੜੀ ਵੀਡੀਓ ਹੈਗੀ ਉਹ ਤੇ ਅ ਸਭ ਤੋਂ ਪਹਿਲਾਂ ਤਾਂ ਮੈਂ ਸਮੂਚੀ ਪ੍ਰੈਸ ਦਾ ਸੰਗਰੂਰ ਦਾ ਸਾਰਿਆਂ ਦਾ ਧੰਨਵਾਦ ਕਰਦੀ ਆਂ ਜਿਹੜੇ ਐ ਐਨ ਐ ਸ਼ਾਰਟ ਮੈਸੇਜ ਦੇ ਉੱਤੇ ਸਾਰੇ ਤੁਸੀਂ ਪਹੁੰਚੇ ਹੋ ਸਾਰੀ ਪ੍ਰੈਸ ਦਾ ਮੈਂ ਆਪਣੇ ਵੱਲੋਂ ਤੇ ਸਾਡੇ ਸਾਰੇ ਮਹੱਲਾ ਵਾਸੀਆਂ ਵੱਲੋਂ ਧੰਨਵਾਦ ਕਰਦੇ ਆ। ਅ ਮਸਲਾ ਜਿਹੜਾ ਹੈਗਾ ਉਹ ਇਹ ਆ ਕਿ ਪਿਛਲੇ ਦਿਨੀ ਇੱਕ ਜਿਹੜਾ ਸੰਗਰੂਰ ਦੇ ਵਿੱਚ ਸਾਡੇ ਵਕੀਲ ਭਰਾਵਾਂ ਦੇ ਵੱਲੋਂ ਇੱਕ ਜਿਹੜਾ ਧਰਨਾ ਦਿੱਤਾ ਗਿਆ ਸੀ ਮੁਜ਼ਾਹਰਾ ਕੀਤਾ ਗਿਆ ਸੀਗਾ। ਸੋ ਉਸ ਦੇ ਬਾਰੇ ਮੈਂ ਵੈਸੇ ਪ੍ਰੈਸ ਨੂੰ ਮੈਂ ਆਪਣਾ ਜਿਹੜਾ ਵਰਜਨ ਉਹ ਰੱਖ ਦਿੱਤਾ ਸੀ ਤੇ ਪਰ ਉਸ ਦੇ ਵਿੱਚ ਕਿਉਂਕਿ ਇਹ ਮਸਲਾ ਇੱਕ ਦੀਵਾਰ ਦਾ ਹੈਗਾ ਤੇ ਮਹੱਲੇ ਦਾ ਮਸਲਾ ਸੀਗਾ ਉਹਦੇ ਬਾਰੇ ਅਸੀਂ ਜਿਹੜਾ ਇਕੱਤਰ ਹੋਏ ਆ ਇਹ ਸੰਗਰੂਰ ਦੇ ਵਿੱਚ ਇਹ ਕਲੋਨੀ ਹੈਗੀ ਆ ਨਿਊ ਫਰੈਂਡਸ ਕਲੋਨੀ ਗਲੀ ਨੰਬਰ ਜਿਹੜਾ 7 ਹੈਗਾ ਤੇ ਆ ਆਪਾਂ ਪਿੱਛੇ ਦੇਖ ਰਹੇ ਆ ਜਿਹੜੀ ਇੱਕ ਜਿਹੜੀ ਦੀਵਾਰ ਹੈ ਇਸ ਮੁਹੱਲੇ ਦੇ ਵਿੱਚ ਅਗਸਤ 2022 ਤੋਂ ਮੈਂ ਉਰੇ ਰੈਂਟ ਤੇ ਜਿਹੜਾ ਰਹਿ ਰਹੀ ਆ ਤੇ ਤਕਰੀਬਨ ਜਦੋਂ ਸਵੇਰੇ ਉੱਠੀਦਾ ਤਾਂ ਸੈਰ ਕਰੀਦੀ ਆ ਤੇ ਹਰ ਰੋਜ਼ ਇੱਥੇ ਦੇਖਦੇ ਆ ਪਿਛਲੇ 3-3.5 ਸਾਲ ਤੋਂ ਤਾਂ ਉਰੇ ਸੈਰ ਕਰੀਦੀ ਤੇ ਦਵਾਰ ਜਿਹੜੀ ਇੱਥੇ ਐਸਟੇਜ ਹੁੰਦੀ ਸੀ ਤੇ ਇਹਦੇ ਪਾਸੇ ਇੱਕ ਜਿਹੜਾ ਤਿਕੋਣਾ ਜਿਹਾ ਪਲਾਟ ਹੈਗਾ ਉਹਦੀ ਕਿਸੇ ਨੇ ਰਜਿਸਟਰੀ ਕਰਾਈ ਆ ਤੇ ਰਜਿਸਟਰੀ ਵੀ ਉਹ ਟਿਕਰੀ ਹੋਈ ਆ ਫੋਰਡ ਦੇ ਤੋਂ ਹੋਈ ਆ ਤੇ ਨਾਰਮਲ ਰਜਿਸਟਰੀ ਨਹੀਂ ਉਹਦੀ ਹੋਈ ਹੈਗੀ ਤੇ ਉਹ ਰਜਿਸਟਰੀ ਤੋਂ ਬਾਅਦ ਜਿਹੜਾ ਜਦੋਂ ਉਸ ਬੰਦੇ ਨੇ ਇੱਥੋਂ ਕੰਸਟਰਕਸ਼ਨ ਸ਼ੁਰੂ ਕੀਤੀ ਤਾਂ ਇਹ ਦੀਵਾਰ ਜਿਹੜੀ ਉਹ ਤੋੜ ਲਈ ਗਈ ਆਪਣੇ ਆਪ ਹੀ ਉਸ ਤੋਂ ਬਾਅਦ ਮੇਰੇ ਕੋਲ ਐਤਵਾਰ ਦਾ ਦਿਨ ਸੀਗਾ ਲਾਸਟ ਆ ਸੰਡੇ ਤੇ ਰਾਤ ਨੂੰ ਜਦੋਂ ਮੈਂ 17 ਤਰੀਕ ਨੂੰ ਜਦੋਂ ਮੈਂ ਰਾਤ ਨੂੰ ਘਰੇ ਆਈ ਤਾਂ ਮੇਰੇ ਕੋਲ ਸਾਰਾ ਮਹੱਲਾ ਤਕਰੀਬਨ ਇਕੱਠੇ ਹੋ ਕੇ ਆ ਗਏ ਮੈਂ ਹਾਲਾਂਕਿ ਮੇਰਾ ਸੰਡੇ ਬਹੁਤ ਹੈਵੀ ਸੀ ਮੈਂ ਮੁੰਡਿਆਂ ਨੂੰ ਕਿਹਾ ਮੈਂ ਕਿਹਾ ਕਹਿ ਦਿਓ ਮੱਲੇ ਵਾਲਿਆਂ ਨੂੰ ਵੀ ਸਵੇਰੇ ਮੇਰੇ ਕੋਲ ਆ ਜਾਣਗੇ ਵੀ ਮੈਂ ਹੁਣ ਕਾਫੀ ਟਾਇਰਡ ਆ ਤੇ ਜਦੋਂ ਸਵੇਰੇ ਮੇਰੇ ਕੋਲ ਮੱਲੇ ਵਾਲੇ ਪਹੁੰਚੇ ਤਾਂ ਐਜ਼ ਆ ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਨ ਲੱਗੇ ਐਜ਼ ਐਮਐਲਏ ਕੋ ਕਿ ਹਰ ਉਸ ਸਵੇਰੇ ਸੰਗਤ ਆਉਂਦੀ ਆ ਤੇ ਆਪਣੇ ਕੰਮਾਂ ਦੇ ਲਈ ਜਿਨ੍ਹਾਂ ਨੂੰ ਕੋਈ ਦਿੱਕਤ ਹੁੰਦੀ ਆ ਜਦੋਂ ਮੇਰੇ ਕੋਲ ਮੱਲਾ ਪਹੁੰਚਿਆ ਸਵੇਰੇ ਮੰਡੇ ਦੀ ਗੱਲ ਹੈਗੀ ਆ ਸੋਮਵਾਰ ਦੀ ਆ ਮੈਂ ਨਾਰਮਲੀ ਏਡੀਸੀ ਸਾਹਿਬ ਨੂੰ ਮੈਂ ਕਿਹਾ ਜੀ ਮੇਰੇ ਮੱਲੇ ਦੇ ਲੋਕ ਹੈਗੇ ਨੇ ਤੁਹਾਡੇ ਕੋਲ ਆ ਰਹੇ ਨੇ ਰਸਤੇ ਦਾ ਮਸਲਾ ਹੈਗਾ ਤੁਸੀਂ ਇਹਨੂੰ ਚੈੱਕ ਕਰਾ ਲਓ ਵੀ ਉਹਨਾਂ ਨੂੰ ਰਸਤਾ ਬਣਦਾ ਹੈ ਜਾਂ ਨਹੀਂ ਬਣਦਾ ਹੈਗਾ ਤੇ ਇਹਨਾਂ ਦੀ ਜਿਹੜੀ ਸੁਣਵਾਈ ਹੈ ਉਹਨੂੰ ਕਰ ਲਿਓ ਤੇ ਇਹ ਏਡੀਸੀ ਅਮਿਤ ਬੈਂਬੀ ਨੇ ਉਹਨਾਂ ਦੇ ਕੋਲ ਮਹੱਲੇ ਵਾਲੇ ਗਏ ਵੀ ਨੇ ਤੇ ਉਸ ਦੌਰਾਨ ਸੋਮਵਾਰ ਤੋਂ ਬਾਅਦ ਮੰਗਲਵਾਰ ਦਾ ਦਿਨ ਆ ਗਿਆ ਮੰਗਲਵਾਰ ਨੂੰ ਸਵੇਰੇ ਮੈਂ 8 ਵਜੇ ਆਪਣੇ ਪਰਿਵਾਰ ਸਮੇਤ ਮੈਂ ਰਾਜਸਥਾਨ ਅਸਾਲਸਰ ਸਾਹਿਬ ਮੈਂ ਮੱਥਾ ਟੇਕਣ ਲਈ ਜਦੋਂ ਗਈ ਸਵੇਰੇ 8 ਵਜੇ ਮੈਂ ਘਰ ਤੋਂ ਨਿਕਲ ਗਈ ਉਸ ਦੌਰਾਨ ਮੇਰੇ ਕੋਲ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ ਜੋ ਬਾਰ ਕੌਂਸਲ ਸੰਗਰੂਰ ਦੇ ਪ੍ਰਧਾਨ ਨੇ ਸੁਖਜਿੰਦਰ ਢਿੰਸਾ ਜੀ ਕਿ ਐਮਐਲਏ ਸਾਹਿਬ ਅਸੀਂ ਸਾਡੇ ਇੱਕ ਵਕੀਲ ਦਾ ਮਸਲਾ ਹੈਗਾ ਦੀਵਾਰ ਦਾ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਮੇਰੇ ਕੋਲ ਮਹੱਲੇ ਵਾਲੇ ਵੀ ਆਏ ਸੀ ਵੀ ਮੈਂ 2 ਦਿਨ ਦੇ ਲਈ ਮੈਂ ਬਾਹਰ ਆ ਮੰਗਲਵਾਰ ਤੇ ਬੁੱਧਵਾਰ ਮੈਂ 2 ਦਿਨ ਬਾਹਰ ਆ ਪ੍ਰਧਾਨ ਜੀ ਮੈਂ ਕੱਲ ਆ ਜਾਣਾ ਤੇ ਆਪਾਂ ਆ ਕੇ ਜਿਹੜੀ ਇਹਤੇ ਗੱਲ ਕਰ ਲੈਨੇ ਆ ਬੁੱਧਵਾਰ ਨੂੰ ਸ਼ਾਮ ਨੂੰ ਮੈਂ ਜਦੋਂ 5:00 ਵਜੇ ਮੈਂ 4:30 ਘਰੇ ਆਈਆਂ ਤੇ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਇਸ ਮਸਲੇ ਬਾਰੇ ਉਹ ਕਾਫੀ ਹਾਈਪਰ ਸੀਗੇ ਤੇ ਕਾਫੀ ਉਸ ਚੀਜ਼ ਦੇ ਵਿੱਚ ਗੱਲ ਕਰ ਰਹੇ ਸੀ ਕਿ ਇਦਾਂ ਕਰਕੇ ਜਿਹੜਾ ਗਲੀ ਆ ਜਿਹੜੀ ਉਸ ਚੀਜ਼ ਨੂੰ ਕੀਤਾ ਗਿਆ ਸੋ ਮੈਂ ਉਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਤੇ ਮੈਂ 2-3 ਬਾਰ ਬੇਨਤੀ ਕੀਤੀ ਉਹਨਾਂ ਨੂੰ ਮੈਂ ਕਿਹਾ ਪ੍ਰਧਾਨ ਜੀ ਪਹਿਲਾਂ ਤਾਂ ਤੁਸੀਂ ਆਪਣਾ ਵੇ ਆਫ ਟਾਕ ਹੈ ਉਹਨੂੰ ਠੀਕ ਕਰੋ ਮੈਨੂੰ ਲੋਕਾਂ ਨੇ ਚੁਣਿਆ ਤੇ ਉਸ ਤਰੀਕੇ ਨਾਲ ਤੁਸੀਂ ਮੇਰੇ ਨਾਲ ਗੱਲ ਜਿਹੜੀ ਰੱਖੋ ਤੇ ਉਹ ਉਹ ਆਪਣੀ ਗੱਲ ਜਿਹੜੀ ਬਾਰ-ਬਾਰ ਆਪਣੀ ਹੀ ਗੱਲ ਰੱਖ ਰਿਹਾ ਸੀ ਤੇ ਮੇਰੇ ਵਾਲੀ ਗੱਲ ਵਾਲੇ ਪਾਸੋਂ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਸੀ ਤੇ ਇਸ ਦੌਰਾਨ ਮੈਨੂੰ ਉਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ ਅਸੀਂ ਤਾਂ ਜੀ ਨੋ ਵਰਕ ਕਰਨ ਲੱਗੇ ਆ ਤੇ ਤੁਹਾਡਾ ਨਾਮ ਲੈ ਕੇ ਅਸੀਂ ਐਸੀ ਨੂੰ ਕਰਾਂਗੇ ਮੈਂ ਕਹਾਂ ਜੀ ਦੇਖੋ ਜੇ ਤੁਸੀਂ ਇਹਨੂੰ ਬੈਠ ਕੇ ਨਿਬੇੜਨਾ ਚਾਹੁੰਦੇ ਹੋ ਤਾਂ ਸਾਡੇ ਮਹੱਲੇ ਚੋਂ ਬੰਦੇ ਹੈਗੇ ਨੇ ਉਹਨਾਂ ਨੂੰ ਨਾਲ ਲੈ ਲਓ ਬੈਠ ਕੇ ਨਿਬੜ ਲਓ ਪਰ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਧਰਨਾ ਕਰਾਂਗੇ ਜਾਂ ਅਸੀਂ ਪ੍ਰੋਟੈਸਟ ਕਰਾਂਗੇ ਵੀ ਉਸ ਤਰੀਕੇ ਨਾਲ ਮਸਲਾ ਹੱਲ ਹੋਊਗਾ ਮੈਂ ਕਹਾਂ ਵੀ ਇਸ ਤਰੀਕੇ ਨਾਲ ਤਾਂ ਮਸਲਾ ਹੱਲ ਹੋਣਾ ਨਹੀਂ ਕਿਉਂਕਿ ਡਿਪਾਰਟਮੈਂਟ ਨੂੰ ਵੀ ਟਾਈਮ ਲੱਗੂਗਾ ਰਿਕਾਰਡ ਚੈੱਕ ਕਰਨ ਨੂੰ ਤੇ ਆਲਰੇਡੀ ਮੈਟਰ ਆ ਜਿਹੜਾ ਕੋਰਟ ਦੇ ਵਿੱਚ ਸਟੇਟਸ ਕੋ ਹੈ ਉਹਦੇ ਦੌਰਾਨ ਹੋਇਆ ਕੀ ਹੈ ਸਟੇਟਸ ਕੋ ਜਿਹੜੀ ਪਹਿਲਾਂ ਉਹ ਦਿਵਾ ਢਾ ਲਈ ਗਈ ਹੈ ਫੇਰ ਮੱਲੇ ਵਾਲਿਆਂ ਨੇ ਰਲ ਕੇ ਪਿੱਛੋਂ ਉਹਨੂੰ ਦਵਾਰ ਨੂੰ ਕੱਢ ਲਿਆ ਚਲੋ ਮੈਂ ਕਹਿੰਨੀ ਇਹਨਾਂ ਨੇ ਦਵਾਰ ਇਹਨਾਂ ਨੇ ਕੱਢ ਲਈ ਉਸ ਚੀਜ਼ ਨੂੰ ਸਟੇਟਸ ਕੋ ਦੇ ਬਾਵਜੂਦ ਇਹਨਾਂ ਨੂੰ ਸ਼ਾਇਦ ਲਾਅ ਨਾ ਪਤਾ ਹੋਵੇ ਪਰ ਮੇਰੇ ਵਕੀਲ ਭਰਾ ਨੇ ਉਹਨਾਂ ਨੂੰ ਤਾਂ ਲਾਅ ਦਾ ਪਤਾ ਹੈ ਉਹਨਾਂ ਨੂੰ ਸਾਰੇ ਕਾਨੂੰਨਾਂ ਦਾ ਪਤਾ ਜੇ ਮੱਲੇ ਦੇ ਵਿੱਚੋਂ ਕਿਸੇ ਨੇ ਕੋਈ ਦਵਾਰ ਉਹਨਾਂ ਦੀ ਤੋੜੀ ਹੋਈ ਨੂੰ ਦਵਾਰਾ ਸਟੇਟਸ ਕੋ ਦੇ ਦੌਰਾਨ ਕੱਢਿਆ ਵੀ ਆ ਤਾਂ ਕੰਡੈਮਪਟ ਪਾ ਲੈਂਦੇ ਕੋਰਟ ਦੇ ਵਿੱਚ ਕੰਡੈਮਪਟ ਪੈ ਜਾਣੀ ਸੀਗੀ ਉਹ ਜਿਹੜਾ ਕੇਸ ਹੈਗਾ ਤੇ ਉਹਨਾਂ ਨੇ ਕੀ ਕੀਤਾ ਮਹੱਲੇ ਵਾਲਿਆਂ ਨੇ ਵੀ ਉਸ ਚੀਜ਼ ਦਾ ਕੰਧ ਤੋੜ ਉਹਨਾਂ ਦੀ ਬਣਾਈ ਹੋਈ ਤੋੜ ਦੀ ਤੇ ਬਣਾ ਲਈ ਇਹਨਾਂ ਨੇ ਦੁਬਾਰਾ ਤੇ ਉਹਨਾਂ ਨੇ ਵਕੀਲ ਭਾਈਚਾਰਾ ਇਕੱਠਾ ਹੋ ਕੇ 7-8 ਗੱਡੀਆਂ ਦੇ ਵਿੱਚ ਆਏ ਤੇ ਆ ਕੇ ਇਹਨਾਂ ਦੀ ਮਹੱਲੇ ਦੀ ਕੰਦੀ ਕੱਢੀ ਹੋਈ ਕੰਧ ਨੂੰ ਉਹਨਾਂ ਨੇ ਦੁਬਾਰਾ ਉਹਨੂੰ ਢਾਤਾ ਮਤਲਬ ਸਟੇਟਸ ਕੋ ਦੀ ਉਲੰਘਣਾ ਜਿਹੜੀ ਦੋਨੇ ਤੇਰਾ ਪਾਸੇ ਹੋਈ ਹੈ ਤੇ ਇਹ ਕਿੱਥੇ ਸਹੀ ਹੈ ਇਹ ਇਹਨਾਂ ਨੂੰ ਲਾਅ ਦਾ ਨਹੀਂ ਪਤਾ ਪਰ ਉਹਨਾਂ ਨੂੰ ਲਾਅ ਦਾ ਪਤਾ ਸੋ ਇਹ ਚੀਜ਼ ਦਾ ਜਿਹੜਾ ਮਸਲਾ ਜਿਹੜਾ ਉਹ ਬਣ ਗਿਆ ਇਹਦੇ ਚ ਮੇਰਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਮਕਸਦ ਹੋਵੇ ਨਾ ਤਾਂ ਮੈਂ ਇੱਥੋਂ ਦੀ ਰੈਜ਼ੀਡੈਂਟ ਆ ਮੈਂ ਸਿਰਫ ਇੱਕ ਕਿਰਾਏ ਤੇ ਰਹਿ ਰਹੀ ਆ ਉਹ ਜਦੋਂ ਗਲੀ ਸ਼ੁਰੂ ਹੁੰਦੀ ਆ ਤਾਂ ਦੂਜੇ ਨੰਬਰ ਦਾ ਪਲਾਟ ਆ ਜਿਹੜੀ ਕੋਠੀ ਬਣੀ ਹੋਈ ਆ ਉਹ ਪਲਾਟ ਆ ਤੇ ਇੱਥੇ ਮੈਂ ਪਿਛਲੇ 3 3.5 ਸਾਲ ਤੋਂ ਜਿਹੜਾ ਰਹਿ ਰਹੀ ਆ ਤੇ ਨਾ ਮੇਰਾ ਕਿਸੇ ਪਲਾਟ ਦਾ ਕੋਈ ਮਸਲਾ ਨਾ ਮੇਰੇ ਕਿਸੇ ਰਸਤੇ ਦਾ ਤੇ ਰਹੀ ਗੱਲ ਇਹਨਾਂ ਦੀ ਆ ਸੋ ਇਹਨਾਂ ਦਾ ਜਿਹੜਾ ਪੱਖ ਮੇਰੇ ਕੋਲੋਂ ਹੀ ਆਇਆ ਕਿ ਇਹ ਲੋਕ ਨੇ ਜਿਹੜੇ ਇਹਨਾਂ ਨੇ ਉਰੇ ਆ ਕੇ ਜਦੋਂ ਰਜਿਸਟਰੀਆਂ ਕਰਾਈਆਂ ਨੇ ਤਾਂ ਇਹ ਰਜਿਸਟਰੀਆਂ ਦੀਆਂ ਕਾਪੀਆਂ ਨੇ ਇਹਨਾਂ ਦੇ ਕੋਲ ਸਾਰੀਆਂ ਇਹਨਾਂ ਨੂੰ ਬਕਾਇਦਾ ਇਹ ਕਹਿ ਕੇ ਵੇਚੀਆਂ ਗਈਆਂ ਇਹ ਚ ਲਿਖਿਆ ਕਿ ਵੀ ਜਿਹੜਾ ਅੱਗੇ ਰਸਤਾ ਜਿਹੜਾ ਉਹ ਬੰਦ ਹੈ ਤੇ ਇਹ ਇਹਨਾਂ ਕੋਲ ਪੰਜ ਛੇ ਜਿਹੜੀਆਂ ਰਜਿਸਟਰੀਆਂ ਦੀਆਂ ਕਾਪੀਆਂ ਹੈਗੀਆਂ ਨੇ ਤੇ ਉਹ ਅਸੀਂ ਤੁਹਾਨੂੰ ਮੀਡੀਆ ਨੂੰ ਵੀ ਦੇ ਦੇਵਾਂਗੇ ਤੇ ਇਹ ਇਹਨਾਂ ਦਾ ਪੱਖ ਇਹ ਹੈ ਕਿ ਰਸਤਾ ਜਿਹੜਾ ਬੰਦ ਹੈ ਉਹ ਮੰਨੇ ਨੇ ਡਿਗਰੀ ਕਰਾ ਕੇ ਉਹ ਰਸਤਾ ਜਿਹੜਾ ਜ਼ਬਰਦਸਤੀ ਇੱਥੋਂ ਲੈਣਾ ਚਾਹੁੰਦਾ ਮੈਂ ਕਹਿੰਨੀ ਆ ਵੀ ਕੌਣ ਸਹੀ ਹੈ ਕੌਣ ਗਲਤ ਹੈ ਇਹ ਸੀ ਦਾ ਫੈਸਲਾ ਦੋ ਚੀਜ਼ਾਂ ਨੇ ਦੋ ਰਸਤੇ ਨੇ ਪ੍ਰਸ਼ਾਸਨ ਹੈਗਾ ਜਾਂ ਕੋਰਟ ਹੈਗੀ ਆ ਕੋਰਟ ਦੇ ਵਿੱਚ ਆਲਰੇਡੀ ਉਹ ਪਾਰਟੀ ਗਈ ਹੋਈ ਆ ਉਹਦੇ ਤੇ ਸਟੇਟਸ ਕੋ ਸੀ ਉਹ ਕੇਸ ਵੀ ਉਹ ਜਿਹੜਾ ਉਹ ਮੈਨੂੰ ਪਤਾ ਲੱਗਿਆ ਕਿ ਉਹ ਜਿਹੜਾ ਵਾਪਸ ਕਰਾ ਲਿਆ ਗਿਆ ਉਹਨਾਂ ਤੋਂ ਅੰਡਰ ਪ੍ਰੈਸ਼ਰ ਜਿਹੜਾ ਹੈਗਾ ਤੇ ਇੱਕ ਕੇਸ ਜਿਹੜਾ ਇਹ ਸਾਡੇ ਨਾਲ ਬੈਠੇ ਨੇ ਆ ਈਸ਼ਵਰਦੱਤ ਜੀ ਦੇ ਵੱਲੋਂ ਜਿਹੜਾ ਕੇਸ ਪਿਆ ਹੋਇਆ ਉਹ ਕੇਸ ਅੱਜ ਵੀ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ ਤੇ ਦੂਜਾ ਹੈਗਾ ਪ੍ਰਸ਼ਾਸਨ ਦਾ ਸੋ ਮੇਰੇ ਤੇ ਜਿਹੜੇ ਪਿਛਲੇ ਦਿਨੀ ਇਲਜ਼ਾਮ ਲੱਗੇ ਨੇ ਕਿ ਜੀ ਐਮਐਲਏ ਦਾ ਇੰਟਰਸਟ ਹੈ ਜਾਂ ਐਮਐਲਏ ਦੀ ਜਿਹੜੀ ਇੰਟਰਫੀਅਰੈਂਸ ਹੈਗੀ ਆ ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੀ ਆ ਕਿ ਨਾ ਤਾਂ ਮੇਰਾ ਔਰੇ ਕੋਈ ਨਿੱਜੀ ਇੰਟਰਸਟ ਹੈ ਤੇ ਨਾ ਮੇਰੀ ਕੋਈ ਇੰਟਰਫੇਰੈਂਸ ਹੈਗੀ ਆ ਐਜ਼ ਆ ਲੋਕਾਂ ਦੀ ਨੁਮਾਇੰਦਗੀ ਕਰਦੇ ਹੋਏ ਐਜ਼ ਆ ਐਮ ਐਲ اے ਮੇਰੇ ਕੋਲ ਹਰ ਰੋਜ਼ ਪਬਲਿਕ ਇੱਥੇ ਆਉਂਦੀ ਆ ਤੇ ਮੇਰੇ ਮਹੱਲੇ ਦੇ ਲੋਕ ਵੀ ਆਏ ਇੱਥੇ ਮੇਰਾ ਇੰਟਰਸਟ ਇੰਨਾ ਕੀ ਆ ਕਿ ਮੇਰੇ ਲੋਕ ਮੇਰੇ ਕੋਲ ਚੱਲ ਕੇ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਤੇ ਪ੍ਰਸ਼ਾਸਨ ਉਤੇ ਰਿਪੋਰਟ ਦੇ ਦੂਗਾ ਪ੍ਰਸ਼ਾਸਨ ਦੀ ਰਿਪੋਰਟ ਜੇ ਕਿਸੇ ਨੂੰ ਸਹਿਮਤੀ ਨਹੀਂ ਹੈਗੀ ਤਾਂ ਉਹ ਕੱਲ ਨੂੰ ਕੋਰਟ 'ਚ ਜਾ ਸਕਦੇ ਆ ਕੋਰਟ ਹੈਗੀ ਆ ਤੇ ਇਹ ਇੰਟਰਸਟ ਆ ਜੇ ਇੱਕ ਉਹਨਾਂ ਦਾ ਇਹ ਕਹਿਣਾ ਕਿ ਐਮਐਲਏ ਦਾ ਇੰਟਰਸਟ ਆ ਤਾਂ ਬਿਲਕੁਲ ਮੇਰੇ ਵੋਟਰ ਨੇ ਮੈਨੂੰ ਵੋਟਾਂ પાਕੇ ਨਾ ਲੋਕਾਂ ਨੇ ਚੁਣਿਆ ਤੇ ਇਹਨਾਂ ਦੇ ਹਿੱਤਾਂ ਦੀ ਰਾਖੀ ਕਰਨਾ ਮੇਰਾ ਫਰਜ਼ ਬਣਦਾ ਮੈਂ ਕਿਸੇ ਦੇ ਲਈ ਇੱਕ ਪੱਖ ਤੋਂ ਮੈਂ ਜਿਹੜਾ ਇਸੀ ਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ ਹੈਗਾ ਤੇ ਦੂਸਰੀ ਚੀਜ਼ ਜੇ ਹੁਣ ਪ੍ਰਧਾਨ ਜੀ ਦੀ ਗੱਲ ਕਿਉਂਕਿ ਮੈਂ ਇੰਟਰਵਿਊ ਸੁਣ ਰਹੀ ਸੀ ਤਾਂ ਉਹ ਕਹਿ ਰਹੇ ਨੇ ਕਿ ਜੀ ਐਮਐਲਏ ਦਾ ਇੰਟਰਸਟ ਆ ਮੈਂ ਕਹਿੰਨੀ ਵੀ ਭਾਈ ਤੁਹਾਡਾ ਕੀ ਇੰਟਰਸਟ ਆ ਫਿਰ ਤੁਸੀਂ ਇੱਕ ਨਿੱਜੀ ਪਲਾਟ ਦੇ ਇੱਕ ਨਿੱਜੀ ਰਸਤੇ ਦੇ ਮਸਲੇ ਨੂੰ ਐਮਐਲਏ ਵਰਸਸ ਬਾਅਰ ਐਸੋਸੀਏਸ਼ਨ ਦਾ ਜਿਹੜਾ ਮੁੱਦਾ ਬਣਾਇਆ ਤੁਹਾਡਾ ਕੀ ਇੰਟਰਸਟ ਹੈ ਇਸ ਚੀਜ਼ ਨੂੰ ਲੈ ਕੇ ਤੁਹਾਡਾ ਇੰਟਰਸਟ ਵੀ ਇਹੀ ਹੈ ਨਾ ਵੀ ਤੁਸੀਂ ਇਲੈਕਸ਼ਨਾਂ ਲੜਨੀਆਂ ਨੇ ਕਿਉਂਕਿ ਬਾਅਰ ਦੀਆਂ ਇਲੈਕਸ਼ਨਾਂ ਨੇੜੇ ਆ ਗਈਆਂ ਨੇ ਤੁਸੀਂ ਬਾਅਰ ਦੀਆਂ ਇਲੈਕਸ਼ਨਾਂ ਲੜਨੀਆਂ ਨੇ ਤਾਂ ਤੁਸੀਂ ਬਾਅਰ ਦਾ ਤੁਹਾਡਾ ਮੈਂਬਰ ਆ ਤੁਸੀਂ ਮੈਂ ਵੀ ਬਾਅਰ ਦੀ ਮੈਂਬਰ ਆ ਮੈਂ ਵੀ ਰਿਸਪੈਕਟ ਕਰਦੀ ਆ ਬਾਅਰ ਦੀ ਤੇ ਤੁਹਾਡਾ ਇੰਟਰਸਟ ਵੀ ਇਹੀ ਆ ਵੀ ਤੁਸੀਂ ਆਪਣੀ ਵੋਟ ਦਾ ਜਿਹੜਾ ਉਹ ਕਰ ਰਹੇ ਹੋ ਮੈਂ ਹਾਲਾਂਕਿ ਫੇਰ ਕਹਿ ਰਹੀ ਆ ਵੀ ਮਸਲਾ ਕੋਰਟ ਦੇ ਵਿੱਚ ਆ ਦੂਜੇ ਪਾਸੇ ਪ੍ਰਸ਼ਾਸਨ ਦੀ ਇਹ ਤੇ ਰਿਪੋਰਟ ਜਿਹੜੀ ਪ ਇਹ ਤਾਂ ਜਿਹੜੀ ਹੋਊਗੀ ਗੱਲ ਇੰਟਰਸਟ ਵਾਲੀ ਕਲੀਅਰ ਉਸ ਤੋਂ ਬਾਅਦ ਆ ਜਾਂਦਾ ਕਿ ਐਮਐਲਏ ਦੀ ਇੰਟਰਫੀਅਰੈਂਸ ਹੈ ਜੀ ਐਮਐਲਏ ਪ੍ਰੈਸ਼ਰ ਬਣਾ ਕੇ ਜਿਹੜਾ ਕੰਮ ਕਰਾ ਰਹੀ ਆ ਤਾਂ ਕੌਣ ਕਹਿੰਦਾ ਪ੍ਰੈਸ਼ਰ ਬਣਾਇਆ ਜਾ ਰਿਹਾ ਪ੍ਰੈਸ਼ਰ ਤਾਂ ਜਿਹੜਾ ਸਾਡੇ ਤੇ ਬਣ ਰਿਹਾ ਕੋਲੋਨੀ ਤੇ ਬਣ ਰਿਹਾ ਇਹਨਾਂ ਨੂੰ ਆ ਕੇ ਇਹ ਅਫਸਰਾਂ ਕੋਲ ਵੀ ਸਾਰਿਆਂ ਕੋਲ ਜਾਏ ਐਸਐਸਪੀ ਕੋਲ ਵੀ ਪੇਸ਼ ਹੋਇਆ ਏ ਇਹ ਸਾਰਿਆਂ ਕੋਲ ਜਾਏ ਦੋ ਕੋਰਟ ਦੇ ਵਿੱਚ ਕੇਸ ਗਏ ਸੀਗੇ ਜਿਹੜਾ ਗਿਆਨ ਚੰਦ ਵਰਸਸ ਸਰਪਾਜਨ ਸਿੰਘ ਸੀਗਾ ਉਹ ਸਟੇਟਸ ਕੋ ਤੇ ਸੀ ਉਹ ਕੋਰਟ ਦੇ ਵਿੱਚੋਂ ਕੇਸ ਵਾਪਸ ਕਰਾ ਲਿਆ ਗਿਆ ਪ੍ਰੈਸ਼ਰ ਦੇ ਨਾਲ ਉਹ ਇਸ ਮਸਲੇ ਤੋਂ ਬਾਅਦ ਜਿਹੜਾ ਵਾਪਸ ਹੋ ਗਿਆ ਕੱਲਾ ਈਸ਼ਵਰਦੱਤ ਜੀ ਵਾਲਾ ਜਿਹੜਾ ਕੇਸ ਬਚ ਗਿਆ ਉਸ ਤੋਂ ਬਾਅਦ ਪ੍ਰੈਸ਼ਰ ਜਿਹੜਾ ਬਣਿਆ ਉਹ ਪੁਲਿਸ ਪ੍ਰਸ਼ਾਸਨ ਤੇ ਬਣਾਇਆ ਜਾ ਰਿਹਾ ਹੁਣ ਜਿਹੜੀ ਪ੍ਰਸ਼ਾਸਨ ਹੈ ਪ੍ਰਸ਼ਾਸਨ ਨੇ ਤਾਂ ਟੈਕਸ ਦੇ ਜਿਹੜੀ ਗੱਲ ਕਰਨੀ ਆ ਕਿ ਹੁਣ ਪ੍ਰੈਸ਼ਰ ਬਣਾ ਕੇ ਵੀ ਐਸਐਚਓ ਨੂੰ ਬਦਲ ਦਿਓ ਜੀ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਸਾਡਾ ਵੀ ਐਸਐਚਓ ਨੂੰ ਬਦਲੋ ਨਹੀਂ ਅਸੀਂ ਅੱਗੇ ਪ੍ਰੋਟੈਸਟ ਕਰਾਂਗੇ ਕੇਸ ਆ ਕੋਰਟ ਦੇ ਵਿੱਚ ਪ੍ਰੈਸ਼ਰ ਬਣਾਇਆ ਜਾ ਰਿਹਾ ਨੋ ਵਰਕ ਪਾ ਕੇ ਜੁਡੀਸ਼ਰੀ ਦੇ ਉੱਤੇ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਨੂੰ ਨੋ ਵਰਕ ਦਾ ਪਾ ਕੇ ਜਿਹੜਾ ਹੜਤਾਲ ਦਾ ਕਰਕੇ ਉਹਨਾਂ ਤੇ ਪ੍ਰੈਸ਼ਰ ਬਣਾ ਲਿਆ ਜਾਂਦਾ ਸੋ ਹਰ ਪਾਸੇ ਪ੍ਰਸ਼ਾਸਨ ਦੇ ਪ੍ਰੈਸ਼ਰ ਬਣਾਇਆ ਜਾ ਰਿਹਾ ਜੁਡੀਸ਼ਰੀ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਮੈਂ ਕਹਿੰਨੀ ਵੀ ਜੇ ਤੁਸੀਂ ਤੁਹਾਡਾ ਇੰਨਾ ਹੀ ਇੰਟਰਸਟ ਹੈ ਤੇ ਤੁਹਾਨੂੰ ਲੱਗਦਾ ਕਿ ਭਈ ਐਮਐਲਏ ਹੁਣ ਇਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਵੀ ਮੈਨੂੰ ਇੱਥੇ ਲੋਕਾਂ ਨੇ ਐਮਐਲਏ ਬਣਾਤਾ ਜੇ ਮੈਂ ਕਿਸੇ ਕੋਈ ਮੇਰੇ ਕੋਲ ਆ ਗਿਆ ਤੇ ਉਹਦੀ ਸੁਣਵਾਈ ਕਰਨ ਦੇ ਲਈ ਜੇ ਮੈਂ ਕਿਸੇ ਦੇ ਲਈ ਫੋਨ ਕੀਤਾ ਹੱਕ ਚ ਨਹੀਂ ਕੀਤਾ ਹਾਲਾਂਕਿ ਸਿਰਫ ਭੇਜਿਆ ਵੀ ਉਹਦਾ ਚੈੱਕ ਕਰ ਲਿਓ ਤੇ ਤੁਸੀਂ ਕਹਿੰਦੇ ਕਿ ਐਮਐਲਏ ਦਾ ਇੰਟਰਸਟ ਆ ਤੇ ਫਿਰ ਥੋੜਾ ਇੰਟਰਸਟ ਜਾਂ ਥੋੜਾ ਪ੍ਰੈਸ਼ਰ ਤੁਹਾਡੀ ਇੰਟਰਫੀਅਰੈਂਸ ਜਿਹੜੀ ਤੁਸੀਂ ਤਾਂ ਕੋਰਟ ਤੱਕ ਕਰ ਰਹੇ ਹੋ ਜੇ ਤੁਹਾਨੂੰ ਯਕੀਨ ਹੀ ਨਹੀਂ ਹੈ ਜੇ ਤੁਹਾਨੂੰ ਸੰਗਰੂਰ ਪ੍ਰਸ਼ਾਸਨ ਤੇ ਯਕੀਨ ਨਹੀਂ ਹੈਗਾ ਤੁਹਾਨੂੰ ਰੇ ਕੋਰਟ ਦੇ ਵਿੱਚ ਕੋਰਟ ਦੇ ਮੈਟਰ ਚੱਲ ਰਹੇ ਤੁਹਾਨੂੰ ਉੱਥੇ ਕੋਰਟ ਤੇ ਯਕੀਨ ਨਹੀਂ ਹੈਗਾ ਤਾਂ ਆਪਾਂ ਯੂਰੋ ਫਿਰ ਮਸਲਾ ਤੁਸੀਂ ਹਰਿਆਣਾ ਚ ਲੈ ਜਾਓ ਤੁਸੀਂ ਕੇਸ ਟਰਾਂਸਫਰ ਕਰਾ ਕੇ ਤੁਸੀਂ ਚੰਡੀਗੜ੍ਹ ਕੋਰਟ ਚ ਲੈ ਜਾਓ ਉੱਥੇ ਲੈ ਜਾਓ ਤੁਸੀਂ ਪ੍ਰਸ਼ਾਸਨਿਕ ਜਿਹੜਾ ਜ਼ਿਲ੍ਹਾ ਬਦਲ ਕੇ ਕਰਾ ਲਓ ਮੈਂ ਕਹਿੰਨੀ ਹਰਿਆਣੇ ਦੇ ਪ੍ਰਸ਼ਾਸਨ ਤੋਂ ਕਰਾ ਲਓ ਤੁਸੀਂ ਜਿੱਥੇ ਲਿਜਾਣਾ ਚਾਹੁੰਦੇ ਹੋ ਇਹਨੂੰ ਮਸਲੇ ਨੂੰ ਉੱਥੇ ਲਿਜਾ ਕੇ ਤੁਸੀਂ ਇਹਦੀ ਜਿਹੜੀ ਇਨਕੁਆਇਰੀ ਕਰਾ ਲਓ ਤੁਹਾਡਾ ਪੱਖ ਸਹੀ ਹੋਊਗਾ ਜਿਹਦਾ ਪੱਖ ਸਹੀ ਹੋਊਗਾ ਜੇ ਉਹਨਾਂ ਨੂੰ ਰਸਤਾ ਬਣਦਾ ਹੋਊਗਾ ਤਾਂ ਉਹ ਰਸਤਾ ਲੈ ਲੈਣਗੇ ਨਹੀਂ ਰਸਤਾ ਬਣਦਾ ਹੋਊਗਾ ਤਾਂ ਨਹੀਂ ਤਾਂ ਪਕੋੜ ਤੇ ਛੱਡ ਦਈਏ ਹਾਂ ਜੇ ਤੁਸੀਂ ਕਹਿੰਦੇ ਹੋ ਵੀ ਆਪਾਂ ਬੈਠ ਕੇ ਨਿਬੜ ਲਿਓ ਮੈਂ ਪਹਿਲੀ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਜੀ ਮਹੱਲੇ ਵਾਲੀ ਕਮੇਟੀ ਹੈਗੀ ਆ ਇੱਧਰੋਂ ਤੁਸੀਂ ਬਾਰ ਐਸੋਸੀਏਸ਼ਨ ਦੇ ਹੈਗੇ ਹੋ ਤੇ ਤੁਸੀਂ ਬੈਠ ਕੇ ਇਹਨਾਂ ਨੂੰ ਨਿਬੜ ਦੋ ਤੇ ਉਹ ਮੈਨੂੰ ਕਹੀ ਜਾਂਦੇ ਨੇ ਕਿ ਤੁਸੀਂ ਬੈਠੋ ਜੀ ਹੁਣ ਮੈਂ ਅੱਜ ਉੱਥੇ ਜਾ ਕੇ ਉਹਨਾਂ ਦੇ ਨਾਲ ਬੈਠ ਲਵਾਂ ਕਿ ਜਿਸ ਤਰੀਕੇ ਦਾ ਉਹਨਾਂ ਦਾ ਰਵੱਈਆ ਰਿਹਾ ਪਿਛਲੇ ਦਿਨੀ ਤੇ ਜੇ ਮੈਂ ਉਹਨਾਂ ਨੂੰ ਮਿਲ ਵੀ ਲੈਂਦੀ ਤਾਂ ਜਿਸ ਤਰੀਕੇ ਨਾਲ ਆ ਕੇ ਉਹ ਦੁਬਾਰਾ ਕੰਧ ਨੂੰ ਢਾਹਿਆ ਤੇ ਮਹੱਲੇ ਵਾਲਿਆਂ ਨੇ ਕਿਹਾ ਸੀ ਜੀ ਲੈ ਪਹਿਲੇ ਤਾਂ ਉਧਰਲੇ ਪਾਸੇ ਖੜ ਗਈ ਤੇ ਸਾਡਾ ਬਤ ਨਹੀਂ ਸੁਣਿਆ ਹੈਗਾ ਸੋ ਜਿਹੜੇ ਇੱਕ ਇੱਕ ਪਾਸੇ ਤੁਸੀਂ ਕਿਸੇ ਦੇ ਲਈ ਕਹਿਤਾ ਤਾਂ ਦੂਜੀ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਭਾਈ ਇਹਨੂੰ ਬੈਠ ਕੇ ਨਿਬੜ ਲਓ ਸੋ ਇਹ ਸਾਰਾ ਸਾਰ ਜਿਹੜੀ ਰਾਜਨੀਤੀ ਆ ਜਿਹੜੀ ਉਹ ਹੋ ਰਹੀ ਐ ਉਹਨਾਂ ਦੇ ਪਿੱਛੇ ਕੌਣ ਬੋਲਦਾ ਹੈ ਕਿਹੜੇ ਸਿਆਸੀ ਪਾਰਟੀਆਂ ਨੇ ਕਿਹੜੇ ਸਿਆਸੀ ਲੀਡਰ ਨੇ ਜਿਹੜੇ ਉਹਨਾਂ ਦੇ ਪਿੱਛੇ ਇਸ ਇਲੈਕਸ਼ਨ ਜਿਹੜੇ ਇਸ ਮੁੱਦੇ ਦੇ ਵਿੱਚ ਬੈਠੇ ਨੇ ਉਹਨਾਂ ਚੀਜ਼ਾਂ 'ਚ ਮੈਂ ਜਾਣਾਂ ਨਹੀਂ ਚਾਹੁੰਦੀ ਲੋਕ ਮੇਰੇ ਮਹੱਲੇ ਦੇ ਵੀ ਜਾਣਦੇ ਨੇ ਤੇ ਮੇਰੇ ਸ਼ਹਿਰ ਤੇ ਮੇਰੇ ਇਲਾਕੇ ਦੇ ਲੋਕ ਵੀ ਜਾਣਦੇ ਨੇ ਸੋ ਇੱਕ ਨਿੱਜੀ ਪਲਾਟ ਦੇ ਮਸਲੇ ਨੂੰ ਲੈ ਕੇ ਇੱਕ ਨਿੱਜੀ ਪਲਾਟ ਦੇ ਰਸਤੇ ਦੇ ਮਸਲੇ ਨੂੰ ਲੈ ਕੇ ਐਮਐਲਏ ਵਰਸਸ ਬਾਰ ਐਸੋਸੀਏਸ਼ਨ ਬਣਾ ਦੇਣਾ ਇਹ ਸਰਾਸਰ ਜਿਹੜਾ ਗਲਤ ਹੈ ਔਰ ਮੈਂ ਬਾਰ ਦੀ ਮੈਂਬਰ ਹੋਣ ਦੇ ਨਾਤੇ ਇਸ ਹਲਕੇ ਦੀ ਨੁਮਾਇੰਦਗੀ ਕਰਨ ਦੇ ਨਾਤੇ ਮੈਂ ਜਿਹੜੀ ਬਾਰ ਐਸੋਸੀਏਸ਼ਨ ਦਾ ਸੰਗਰੂਰ ਦਾ ਮੈਂ ਸਤਿਕਾਰ ਕਰਦੀ ਹਾਂ ਮੈਂ ਸਾਰੇ ਵਕੀਲਾਂ ਦਾ ਸਤਿਕਾਰ ਕਰਦੀ ਹਾਂ ਸਾਰੇ ਭਰਾਵਾਂ ਦਾ ਸਤਿਕਾਰ ਕਰਦੀ ਹਾਂ ਔਰ ਮੈਂ ਬਾਰ ਦੇ ਵਿੱਚ ਪਹਿਲੀ ਮੈਂਬਰ ਆ ਜਿਾ ਕਹਿ ਲੀਏ ਕਿ ਪੋਲੀਟੀਕਲ ਪੋਸਟ ਦੇ ਉੱਤੇ ਕੋਈ ਐਮਐਲਏ ਜਿਹੜਾ ਅੱਜ ਤੱਕ ਇਸ ਇਲਾਕੇ ਚੋਂ ਬਣਿਆ ਜ਼ਿਲ੍ਹੇ ਚੋਂ ਬਣਿਆ ਜਿਨ੍ਹਾਂ ਸਭ ਤੋਂ ਵੱਧ ਫੰਡ ਨੇ ਜਿਹੜੇ ਬਾਰ ਐਸੋਸੀਏਸ਼ਨ ਨੂੰ ਆਪਣੇ ਕੋਟੇ ਦੇ ਵਿੱਚੋਂ ਦਿੱਤੇ। ਤੋਂ ਮੈਂ 50 55 ਲੱਖ ਰੁਪਏ ਜਦੋਂ ਮੇਰੇ ਕੋਲ ਡਿਮਾਂਡ ਆਈ ਆ ਤੇ ਮੈਂ ਗ੍ਰਾਂਟ ਉਹਨਾਂ ਨੂੰ ਦਿੱਤੀ ਆ। ਮੈਂ ਸਰਕਾਰ ਦੇ ਲਈ ਦਿੱਤੀ ਆ ਕਿਉਂਕਿ ਮੈਂ ਇੱਕ ਵਕੀਲ ਜਿਹੜੀ ਵਕੀਲ ਆ ਤੇ ਮੈਂ ਬਾਰ ਦੀ ਮੈਂਬਰ ਆ। ਇਹਦੇ ਤੇ ਅਸੀਂ ਜਿਹੜੀ ਕਿਉਂਕਿ ਜਦੋਂ ਏਡੀਸੀ ਸਾਹਮਣੇ ਉਹਨੂੰ ਜਿਹੜੀ ਸੀਗੀ ਇਹਨਾਂ ਦੀ ਕੰਪਲੀਟ ਉਹਨੂੰ ਨੀਚੇ ਭੇਜਿਆ ਕਿ ਆਪਾਂ ਕਿਉਂਕਿ ਜਾਂ ਤਾਂ ਉਹਨੂੰ ਨਗਰ ਕੌਂਸਲ ਵੈਰੀਫਾਈ ਕਰੂਗੀ ਜਾਂ ਰੈਵਨਿਊ ਡਿਪਾਰਟਮੈਂਟ ਵੈਰੀਫਾਈ ਕਰੂਗਾ। ਨਗਰ ਕਾਉਂਸਲ ਦੇ ਰਿਕਾਰਡ 'ਚ ਇਹ ਕਲੋਨੀ ਹੈ ਨਹੀਂ ਕਿਉਂਕਿ ਇਹ ਜਿਹੜੀ ਹੈਗੀ ਆ ਨਜਾਇਜ਼ ਕਲੋਨੀ ਆ ਇਲੈਗਲ ਕਲੋਨੀ ਹੈਗੀ ਆ ਨਗਰ ਕਾਉਂਸਲ ਦੇ ਉਹਦੇ 'ਚ ਹੈ ਨਹੀਂ ਉਹਨਾਂ ਨੇ ਜਿਹੜਾ ਰਿਪੋਰਟ ਰੈਵਨਿਊ ਤੋਂ ਲਈ ਆ ਸੋ ਰੈਵਨਿਊ ਦੀ ਜਿਹੜੀ ਰਿਪੋਰਟ ਆ ਤਹਿਸੀਲਦਾਰ ਦੀ ਜਿਹੜੀ ਰਿਪੋਰਟ ਆ ਉਹਦੇ 'ਚ ਉਹਨਾਂ ਨੇ ਜਿਹੜਾ ਲਿਖੇ ਭੇਜਿਆ ਕਿ ਮਾਲ ਰਿਕਾਰਡ ਵਿੱਚ ਇਸ ਗਲੀ ਸੱਤ ਨੰਬਰ ਨੂੰ ਕੋਈ ਰਸਤਾ ਜਿਹੜਾ ਉਹ ਨਹੀਂ ਲੱਗਦਾ ਹੈਗਾ ਮੈਂ ਕਹਿੰਨੀ ਆ ਇਹ ਪ੍ਰਸ਼ਾਸਨ ਦੀ ਰਿਪੋਰਟ ਆ ਇਹੀ ਰਿਪੋਰਟ ਜੇ ਉਹਨਾਂ ਨੂੰ ਫੇਰ ਕਹਿਣਗੇ ਵੀ ਐਮਐਲਏ ਨੇ ਫੇਰ ਪ੍ਰਸ਼ਾਸਨ ਤੇ ਦਬਾਅ ਬਣਾਇਆ ਜੀ ਆਪਣਾ ਮੈਂ ਕਹ ਜਿਲਾ ਬਦਲ ਕੇ ਹਨਕਾਰੀ ਕਰਾ ਲਓ ਭਈ ਤੁਸੀਂ ਜਿੱਥੇ ਤੁਹਾਨੂੰ ਯਕੀਨ ਆ ਤੁਸੀਂ ਉਹਦੇ ਕਰਾ ਲਓ ਸੋ ਮੈਂ ਤਾਂ ਲੋਕਾਂ ਨੇ ਮੈਨੂੰ ਜਿਤਾਇਆ ਮੇਰਾ ਫਰਜ਼ ਬਣਦਾ ਹਰੇਕ ਦਾ ਪੱਖ ਸੁਣਦਾ ਮੈਨੂੰ ਕੋਰਟ ਤੇ ਵੀ ਯਕੀਨ ਆ ਤੇ ਮੈਨੂੰ ਲਾਅ ਤੇ ਜੁਡੀਸ਼ਰੀ ਤੇ ਮੈਨੂੰ ਯਕੀਨ ਆ ਕਿ ਇਸ ਦੇ ਵਿੱਚ ਜੋ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਸਾਰੇ ਮੰਨਾਂਗੇ ਹੈਰਾਨੀ ਗੱਲ ਇਹ ਹੈ ਕਿ ਸਾਰਾ ਕੁਝ ਹੋਣ ਦੇ ਬਾਅਦ ਜੇ ਉਹਨਾਂ ਨੂੰ ਫੇਰ ਵੀ ਲੱਗਦਾ ਹਾਈ ਕੋਰਟ ਪਾ ਲੈਣਾ ਜਿੱਥੇ ਮਰਜ਼ੀ ਅਪੀਲ ਪਾ ਸਕਦੇ ਨੇ ਤਾਂ ਇੰਨੀ ਕਾਲੀ ਕਿਉਂ ਆ ਇੰਨੀ ਮਤਲਬ ਜਿਹੜੀ ਇਹ ਨੀ ਕਾਹੜ ਦੇ ਵਿੱਚ ਛੇਤੀ ਛੇਤੀ ਵੀ ਸਾਰਾ ਕੁਝ ਕਰਕੇ ਦੇਖੋ ਮੇਰੇ ਨਾਲ ਤਾਂ ਮੈਨੂੰ ਸਮਝ ਨਹੀਂ ਲੱਗੀ ਕਿ ਮਸਲਾ ਕੀ ਆ ਸਿਆਸੀ ਹੈ ਜਾਂ ਪੋਲੀਟੀਕਲ ਆ ਕਿਉਂਕਿ ਮੈਂ ਇੱਕ ਪੋਲੀਟੀਕਲ ਪਾਰਟੀ ਦੀ ਜਿਹੜੀ ਚੋਣ ਲੜੀ ਹੈ ਤੇ ਇੱਕ ਐਮਐਲਏ ਇਸ ਇਲਾਕੇ ਦੀ ਤੇ ਮੇਰੇ ਨਾਲ ਤਾਂ ਇਹੀ ਆ ਕਿ ਕਿਉਂਕਿ ਉੱਥੇ ਜਿਹੜਾ ਸਿਆਸਤ ਹੋ ਰਹੀ ਉਹ ਸਾਰੇ ਲੋਕ ਜਾਣਦੇ ਆ ਇਹ ਇਹਦੇ ਚ ਬਾਰ ਦਾ ਜਾਂ ਐਮਐਲਏ ਦਾ ਕੋਈ ਮੁੱਦਾ ਹੈ ਹੀ ਨਹੀਂ ਇਹ ਰਹੀ ਗੱਲ ਇਹਨਾਂ ਦਾ ਕੀ ਇਤਰਾਜ ਆ ਮੈਂ ਮੇਰੇ ਨਾਲ ਮਹੱਲੇ ਵਾਲੇ ਬੈਠੇ ਨੇ ਇਹ ਮਨਦੀਪ ਕੌਰ ਨੇ ਇਹਨਾਂ ਦਾ ਹੀ ਮਕਾਨ ਆ ਜਿਹਦੇ ਤੇ ਮੈਂ ਕਿਰਾਏ ਤੇ ਰਹਿ ਰਹੀ ਆ ਤੇ ਮੈਂ ਇੱਕ ਜੀ ਹੋਰ ਦਾਦਾ ਵੀ ਇਹ ਕਾਂਗਰਸ ਪਾਰਟੀ ਦੀ ਵਰਕਰ ਹੈ ਇਹ ਕਾਂਗਰਸ ਪਾਰਟੀ ਦੀ ਵਰਕਰ ਹੈ ਮੇਰਾ ਇਹਦੇ ਚ ਕੋਈ ਨਿੱਜੀ ਇੰਟਰਸਟ ਨਹੀਂ ਵੀ ਕੋਈ ਸਾਡਾ ਕਹ ਦੇਵੇ ਕਿ ਉਹ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਹੋਵੇ ਸੋ ਇਹ ਚ ਕੋਈ ਪੋਲਿਟੀਕਲ ਆ ਕੋਈ ਪਾਰਟੀਵਾਦੀ ਨਹੀਂ ਹੈ ਕੁਛ ਨਹੀਂ ਹੈਗਾ ਇਹ ਐਨੇ ਲੋਕ ਨੇ ਇਹਨਾਂ ਦੀ ਸੁਣਵਾਈ ਕਰਨਾ ਵੀ ਮੇਰਾ ਫਰਜ਼ ਹੈ ਦੋਨੇ ਤਰ੍ਹਾਂ ਦੀ ਸੁਣਦਾ ਮੇਰਾ ਬਾਰ ਕਾਉਂਸਲ ਚੋਂ ਜਿਹੜਾ ਨਾਮ ਕੱਟਣ ਵਾਲੀ ਗੱਲ ਆ ਸੋ ਉਹ ਮੈਨੂੰ ਸਾਰਾ ਮੈਂ ਵੀ ਵਕੀਲ ਆ ਤੇ ਮੈਨੂੰ ਪਤਾ ਕਿ ਉਹਦੇ ਲਈ ਕੀ ਰੈਮੇਡੀ ਲੈਣੀ ਆ ਤੇ ਕੀ ਲੀਗਲੀ ਮੈਂ ਏਡ ਲੈ ਕੇ ਜਿਹੜਾ ਆਪਣਾ ਨਾਮ ਪਾ ਸਕਦੀ ਆ ਵੈਸੇ ਮੇਰਾ ਨਾਮ ਜਿਹੜਾ ਬਾਰ ਚੋਂ ਕੱਢਣ ਲਈ ਕੋਈ ਗਰਾਉਂਡ ਹੋਣਾ ਚਾਹੀਦਾ ਤੁਸੀਂ ਕਿਸੇ ਗਰਾਉਂਡ ਦੇ ਆਧਾਰ ਤੇ ਤੁਸੀਂ ਡੀ ਬਾਰ ਕਰ ਸਕਦੇ ਹੋ ਤੇ ਉਹਦੇ ਲਈ ਤੁਹਾਨੂੰ ਨੋਟਿਸ ਵੀ ਦੇਣਾ ਪਊਗਾ ਤੇ ਹਜੇ ਤੱਕ ਮੈਨੂੰ ਬਾਰ ਨੇ ਕਿਸੇ ਵੀ ਤਰੀਕੇ ਨਾਲ ਕੋਈ ਮੇਰੇ ਨਾਲ ਕੰਟੈਕਟ ਨਹੀਂ ਕੀਤਾ ਕੋਈ ਮੈਨੂੰ ਨੋਟਿਸ ਨਹੀਂ ਆਇਆ ਕੋਈ ਮੇਰੇ ਨਾਲ ਗੱਲ ਨਹੀਂ ਕੀਤੀ ਹਾਂ মিডিਆ ਦੇ ਵਿੱਚ ਕੋਈ ਜਿਹੜਾ ਸਾਥੀ ਆ ਕੋਈ ਕੁਝ ਕਹਿੰਦਾ ਹੋਵੇ ਉਹਦਾ ਮੈਨੂੰ ਕੋਈ ਹੋ ਨਹੀਂ ਮੇਰੇ ਤੇ ਪ੍ਰੈਸ਼ਰ ਹੀ ਹੈ ਮੈਂ ਉਹ ਕਹਿੰਨੀ ਆ ਵੀ ਮਹੱਲੇ ਦੇ ਲੋਕਾਂ ਤੇ ਪ੍ਰੈਸ਼ਰ ਹੈ ਪੁਲਿਸ ਪ੍ਰਸ਼ਾਸਨ ਤੇ ਪ੍ਰੈਸ਼ਰ ਹੈ ਵੀ ਜੀ ਐਸ ਐਚਓ ਦੀ ਬਦਲੀ ਕਰੋ ਜੁਡੀਸ਼ਰੀ ਤੇ ਪ੍ਰੈਸ਼ਰ ਹੈ ਜੀ ਨੋ ਵਰਕ ਪਾ ਦਿੰਦੇ ਆ ਐਮ ਐਲ ਏ ਤੇ ਪ੍ਰੈਸ਼ਰ ਹੈ ਜੀ ਐਮ ਐਲ ਏ ਨੂੰ ਲਗਾਤਾਰ মিডিਆ ਦੇ ਵਿੱਚ ਡੀਫੇਮ ਕੀਤਾ ਜਾ ਰਿਹਾ ਸੋ ਸਾਰਿਆਂ ਤੇ ਹੀ ਪ੍ਰੈਸ਼ਰ ਹੈ ਤੇ ਫੇਰ ਵੀ ਮੈਂ ਕਹਿੰਨੀ ਆ ਫੇਰ ਮੈਂ ਫੇਰ ਮੈਂ ਇੱਕ ਗੱਲ ਕਹਿਨੀ ਆ ਵੀ ਜਦੋਂ ਮਸਲਾ ਆਨਰੇਬਲ ਕੋਰਟ ਦੇ ਵਿੱਚ ਹੈਗਾ ਤੇ ਕੋਰਟ ਦੇ ਵਿੱਚ ਸਭ ਤੋਂ ਵੱਧ ਰਿਸਪੈਕਟ ਦਾ ਵਕੀਲਾਂ ਨੂੰ ਕਰਨੀ ਚਾਹੀਦੀ ਹੈ ਐ ਜਾ ਵਕੀਲ ਕਿਉਂਕਿ ਉਹਨਾਂ ਉਹ ਕਾਨੂੰਨ ਦੇ ਜਿਹੜੇ ਉਹ ਜਾਣਕਾਰ ਹੁੰਦੇ ਨੇ ਤੇ ਰਖਵਾਲੀ ਕਰਦੇ ਨੇ ਤੇ ਜਦੋਂ ਭਈ ਸਾਰਾ ਮਸਲਾ ਕੋਰਟ 'ਚ ਹੈਗਾ ਮੈਂ ਕਹਿੰਦੀ ਆ ਸਰਕਾਰ ਧੱਕਾ ਕਰਦੀ ਆ ਸਾਰੇ ਧੱਕਾ ਕਰਦੇ ਨੇ ਤਾਂ ਕੋਰਟ ਤਾਂ ਹੈਗੀ ਕੋਰਟ ਤੇ ਯਕੀਨ ਰੱਖ ਲੋ ਕੋਰਟ ਦੇ ਵਿੱਚ ਲੈ ਜਾ ਜੇ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਕੋਈ ਤੁਹਾਡੇ ਨਾਲ ਧੱਕੇ ਚਾਹੀਏ ਤਾਂ ਇਹਨੂੰ ਬਦਲ ਕੇ ਤੁਸੀਂ ਹਰਿਆਣੇ ਦੀ ਕਿਸੇ ਕੋਰਟ 'ਚ ਲੈ ਜਾਓ ਤੁਸੀਂ ਚੰਡੀਗੜ੍ਹ ਕੋਰਟ ਦੇ ਵਿੱਚ ਕੇਸ ਲੈ ਜਾਓ ਜਿਵੇਂ ਮਰਦੀ ਲੈ ਜਾਓ ਤੁਸੀਂ ਉਹ ਤਾਂ ਗੇਟ ਕਰਨਾ ਚਾਹੁੰਦੇ ਨੇ ਜੀ ਪ੍ਰੋਬਲਮ ਹੈ ਕਿ 15 ਕਿ ਕੀ ਹੈ ਦੇਖੋ ਮੇਰਾ ਕਨਸਰਨ ਤਾਂ ਇੱਥੇ ਤੱਕ ਸੀਗਾ ਕਿ ਇਹ ਪਲਾਟ ਦੇ ਨਾਲ ਜਿਹੜਾ ਕੋਈ ਰਸਤਾ ਬਣਦਾ ਜਾਂ ਨਹੀਂ ਬਣਦਾ ਮੈਂ ਤੁਹਾਨੂੰ ਅੱਜ ਫੇਰ ਕਲੀਅਰ ਕਰ ਦਾਨੀ ਆ ਕਿ ਇਹਦੇ ਤੇ ਹਜੇ ਕੋਈ ਜਿਹੜੀ ਰੈਵਨਿਊ ਦੀ ਰਿਪੋਰਟ ਆਈ ਹੈਗੀ ਆ ਜਿਹੜੀ ਫਾਈਨਲ ਜਿਹੜੀ ਰਿਪੋਰਟ ਹੈ ਉਹ ਜਿਹੜਾ ADC ਦੇ ਸਕਦੇ ਆ ਜਾਂ ਡੀ ਸਾਹਿਬ ਦੇ ਸਕਦੇ ਆ ਫਾਈਨਲ ਰਿਪੋਰਟ ਹਜੇ ਉਹਨਾਂ ਨੇ ਦੇਣੀ ਆ ਬਾਕੀ ਜਿਹੜਾ ਮਸਲਾ ਉਹ ਕੋਰਟ ਦੇ ਵਿੱਚ ਹੈਗਾ ਮਾਨਜੋ ਕੋਰਟ ਨੇ ਉਹਦੇ ਉੱਤੇ ਫੈਸਲਾ ਦੇਣਾ ਜਿਹੜਾ ਉਹ ਸਾਨੂੰ ਸਬਕਾਰ ਆ ਉਹ ਚਾਹੇ ਇਹਨਾਂ ਦੇ ਹੱਕ ਚ ਹੋ ਜਾਏ ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋ ਜਾਏ ਮੇਰਾ ਮਸਲਾ ਤਾਂ ਜਿਹੜਾ ਸਰਫ ਹੈਚ ਲੱਗਦਾ ਸੀ ਇਹਨਾਂ ਨੂੰ ਕਿਉਂ ਉਤਰਾਜ ਹੋਇਆ ਇਹ ਮੇਰੇ ਕੋਲ ਕਿਉਂ ਕੱਠੇ ਹੋ ਕੇ ਆਏ ਇਹਦਾ ਪੱਖਾ ਜਿਹੜਾ ਤੁਹਾਨੂੰ ਮਹੱਤਵਪੂਰਨ ਕੇਸ 플ੌਟ ਨੂੰ 37 ਗਜ 플ੌਟ ਲੈ ਕੇ ਉੱਤੇ ਬੰਦਾ ਕੀ ਬਣਾਊਗਾ 37 ਗਜ 플ੌਟ ਚ ਬੰਦਾ ਕੀ ਬਣਾਉਂਦਾ ਜਿਹੜਾ ਕੇਸ ਆ ਉਹ ਵੀ ਤੁਹਾਡੇ ਸਾਹਮਣੇ ਆ ਕੇ ਆਉਣ ਵਾਲੇ ਦਿਨਾਂ ਚ ਉਹ ਵੀ ਸਾਹਮਣੇ ਆਉਂਦਾ ਉਹਦੀ ਵੀ ਸਰ ਰਿਸ਼ਤੀ ਹੋਣ ਵਾਲੀ ਹੈ ਟਾਈਮ ਆ ¡Ay,